ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ, ਪੰਜਾਬ ਦੇ ਵਿੱਚ ਵੀ ਘੋੜਿਆਂ ਦੇ ਜਿਹੜੇ ਸ਼ੋਅ ਨੇ ਉਹਨਾਂ ਦਾ ਆਗਾਜ਼ ਹੋ ਚੁੱਕਿਆ। ਪਹਿਲਾ ਸ਼ੋਅ ਜਿਹੜਾ ਮੋਗੇ ਹੋਣ ਜਾ ਰਿਹਾ ਪੰਜ ਛੇ ਸੱਤ ਦਾ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਸਾਰੇ ਹੀ ਪੰਜਾਬੀ ਮਿਲ ਕੇ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਸ਼ੋਅ ਹੋਣਗੇ ਸਾਰਿਆਂ ਨੂੰ ਇਹ ਕਾਮਯਾਬ ਕਰੀਏ। ਦੋਸਤੋ, ਅੱਜ ਨਾ ਆਪਾਂ ਗੱਲ ਕਰਨੀ ਆ ਸ਼ੋਆਂ ਦੇ ਉੱਪਰ। ਸ਼ੋਅ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਘੋੜਿਆਂ ਦੇ ਕੰਮ ਨੂੰ ਜਾਂ ਕਿਸੇ ਵੀ ਬਿਜ਼ਨਸ ਨੂੰ ਦੋ ਹੀ ਤਰੀਕਿਆਂ ਨਾਲ ਉੱਪਰ ਚੱਕਿਆ ਜਾ ਸਕਦਾ। ਖਾਸ ਕਰਕੇ ਆਪਾਂ ਗੱਲ ਕਰਦੇ ਹਾਂ ਘੋੜਿਆਂ ਦੀ, ਜਾਂ ਤਾਂ ਜਿਹੜੇ ਸ਼ੋਅ ਹੋ ਰਹੇ ਨੇ ਇਹਨਾਂ ਨਾਲ ਜਿਹੜੇ ਆਮ ਕਿਸਾਨ ਨੇ ਉਹ ਉੱਪਰ ਉੱਠ ਸਕਦੇ ਨੇ, ਜਾਂ ਫਿਰ ਘੋੜ ਦੌੜਾਂ। ਦੋਨੇ ਚੀਜ਼ਾਂ ਨੇ ਜਿਹੜੀਆਂ ਘੋੜੇ ਦੀ ਕੁਆਲਿਟੀ ਨੂੰ ਪਹਿਚਾਣ ਸਕਦੀਆਂ ਨੇ। ਨਹੀਂ ਚੰਗੇ ਤੇ ਮਾੜੇ ਦੀ ਕੋਈ ਐਗਜ਼ਾਮਪਲ ਨਹੀਂ ਹੈਗੀ। ਇਹ ਦੋਨੇ ਚੀਜ਼ਾਂ ਨੇ, ਦੋਨੇ ਮੰਨ ਲਾ ਪੈਮਾਨੇ ਨੇ ਜਿਹਦੇ ਵਿੱਚ ਅਸੀਂ ਘੋੜੇ ਨੂੰ ਚੰਗਾ ਤੇ ਮਾੜਾ ਤੈਅ ਕਰ ਸਕਦੇ ਹਾਂ। ਤੇ ਸਾਡਾ ਫਰਜ਼ ਬਣਦਾ ਅਸੀਂ ਸਾਰੇ ਹੀ ਪੰਜਾਬ ਦੇ ਸ਼ੋਆਂ ਨੂੰ ਕਾਮਯਾਬ ਕਰੀਏ। ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ ਮਹੀਨੇ ਪੰਜ ਛੇ ਸੱਤ ਦਾ ਮੋਗੇ ਬਹੁਤ ਤਕੜਾ ਇੰਡੀਆ ਦਾ ਜੇ ਆਪਾਂ ਕਹਿ ਲਈਏ ਬੈਸਟ ਸ਼ੋਅ ਹੋਣ ਜਾ ਰਿਹਾ, ਜਿਹਦੇ ਵਿੱਚ ਸਭ ਤੋਂ ਵੱਡੇ ਇਨਾਮ ਨੇ ਹੁਣ ਤੱਕ ਦੇ। ਤੇ ਸਾਡਾ ਫਰਜ਼ ਬਣਦਾ ਅਸੀਂ ਵੱਧ ਚੜ੍ਹ ਕੇ ਹਿੱਸਾ ਲਈਏ ਉਹ ਸ਼ੋਅ ਦੇ ਵਿੱਚ ਜਿਹੜਾ ਮੋਗੇ ਨੂਰਗੜ੍ਹ ਸਟੱਡ ਫਾਰਮ 'ਤੇ ਹੋਣ ਜਾ ਰਿਹਾ। ਤੇ ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਵੀਰ ਜੀ ਉਹਨਾਂ ਨੂੰ ਸਾਰਿਆਂ ਨੂੰ ਕਿ ਉਹਨਾਂ ਦਾ ਬਹੁਤ ਚੰਗਾ ਉਪਰਾਲਾ, ਜਿੱਥੇ ਘੋੜਿਆਂ ਨੂੰ ਸ਼ੋਅ ਦੇ ਵਿੱਚ ਜਜਿੰਗ ਮਿਲਣੀ ਆ, ਉੱਥੇ ਨਾਲ ਦੀ ਨਾਲ ਜਿਹੜੇ ਸ਼ੋਅ ਲੜਨ ਜਾਣਗੇ ਜਾਂ ਸ਼ੋਅ ਦੇ ਵਿੱਚ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਕਰਨਗੇ, ਜਿਹੜੇ ਉਹਨਾਂ ਦੇ ਵਿੱਚੋਂ ਘੋੜੇ ਜਿੱਤਣਗੇ ਉਹਨਾਂ ਲਈ ਇਨਾਮ ਵੀ ਬਹੁਤ ਚੰਗੇ ਰੱਖੇ ਆ। ਇਹ ਪਹਿਲੀ ਵਾਰ ਹੋਇਆ, ਮਤਲਬ ਉਹਨਾਂ ਦਾ ਹੀ ਸ਼ੋਅ ਹੈ, ਇਹ ਦੂਜੀ ਵਾਰ ਹੋਇਆ ਜਿਹਦੇ ਵਿੱਚ ਇੰਨੇ ਚੰਗੇ ਇਨਾਮ ਰੱਖੇ ਗਏ ਨੇ। ਤੇ ਸਾਡਾ ਫਰਜ਼ ਬਣਦਾ ਸੀ ਹੁੰਮ ਹੁਮਾ ਕੇ ਪਹੁੰਚੀਏ ਤੇ ਸ਼ੋਅ ਨੂੰ ਕਾਮਯਾਬ ਕਰੀਏ। ਤੇ ਸ਼ੋਅ ਹੀ ਇੱਕ ਐਸੀ ਚੀਜ਼ ਆ ਜਿਹੜੀ ਲੋਕਾਂ ਦੇ ਵਿੱਚ ਘੋੜਿਆਂ ਪ੍ਰਤੀ ਕਰੇਜ ਕਰ ਜਗਾ ਸਕਦੀ ਆ ਤੇ ਚੰਗੇ ਮਾੜੇ ਨੂੰ ਨਿਰਧਾਰਤ ਕਰ ਸਕਦੀ ਹੈ। ਤੇ ਇਹਦੇ ਨਾਲ ਨਾਲ ਇੱਕ ਗੱਲ ਜਿਹੜੀ ਮੈਂ ਤੁਹਾਡੇ ਨਾਲ ਹੋਰ ਕਰਨੀ ਚਾਹੁੰਦਾ, ਸ਼ੋਆਂ ਦੇ ਵਿੱਚ ਕਿਹੜੀਆਂ ਚੀਜ਼ਾਂ ਦੇ ਪੁਆਇੰਟ ਕੱਟੇ ਜਾਂਦੇ ਆ ਤੇ ਕਿਹੜੀਆਂ ਦੇ ਲੱਗਦੇ ਆ, ਇਹਨਾਂ ਬਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਮੈਂ ਵੀਡੀਓ ਪਾਊਂਗਾ, ਤਾਂ ਜੋ ਨਾ ਤਾਂ ਕਿਸੇ ਸ਼ੋਅ ਦੇ ਜੱਜ ਸਾਹਿਬਾਨ ਨੂੰ ਕੋਈ ਦਿੱਕਤ ਆਵੇ, ਕਿਉਂਕਿ ਫਿਰ ਸਮਝਾਉਣਾ ਬਹੁਤ ਔਖਾ ਹੋ ਜਾਂਦਾ। ਮੈਂ ਕੋਸ਼ਿਸ਼ ਕਰੂੰਗਾ ਵੀ ਕਿਹੜੇ ਪੁਆਇੰਟ ਨੇ ਜਿਹੜੇ ਸ਼ੋਅ ਦੇ ਵਿੱਚ ਕੱਟੇ ਜਾਂਦੇ ਨੇ, ਕਿੱਥੋਂ ਪੁਆਇੰਟ ਕੱਟੇ ਜਾਂਦੇ ਨੇ, ਕਿੱਥੋਂ ਲੱਗਦੇ ਨੇ, ਵੀ ਜੇ ਚੈਸਟ ਬਰੋਡ ਚਾਹੀਦੀ ਆ ਤਾਂ ਕਿੰਨੀ ਬਰੋਡ ਚਾਹੀਦੀ ਆ, ਉਹ ਕਿਉਂ ਚਾਹੀਦੀ ਆ, ਜੇ ਪੁੱਠਾ ਉਹਦਾ ਉਹ ਮਤਲਬ ਵੀ ਢਾਲੂ ਨਹੀਂ ਚਾਹੀਦਾ ਤਾਂ ਕਿਉਂ ਨਹੀਂ ਚਾਹੀਦਾ। ਇਹ ਸਾਰੀਆਂ ਗੱਲਾਂ ਬਾਰੇ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ ਅਗਲੀਆਂ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੋਗੇ ਸ਼ੋਅ ਦੇ ਉੱਤੇ ਹੁੰਮ ਹੁਮਾ ਕੇ ਪਹੁੰਚੋ। ਸਾਰੇ ਦੋਸਤਾਂ ਦਾ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਆਪਣਾ ਫਰਜ਼ ਬਣਦਾ ਹਰ ਇੱਕ ਸ਼ੋਅ ਨੂੰ ਪੰਜਾਬ ਦੇ ਨੂੰ ਆਪਾਂ ਕਾਮਯਾਬ ਕਰੀਏ, ਤਾਂ ਜੋ ਜਿਹੜੇ ਐਨੀਮਲ ਨੇ, ਜਿਹੜੇ ਪੰਜਾਬ ਦੇ ਵਿੱਚ ਇੰਨੇ ਚੰਗੇ ਐਨੀਮਲ ਨੇ, ਉਹਨਾਂ ਨੂੰ ਵੀ ਬਣਦੀ ਜਿਹੜੀ ਸਥਾਨ ਆ ਘੋੜਿਆਂ ਦੇ ਵਿੱਚ ਉਹ ਮਿਲ ਸਕੇ। ਠੀਕ ਆ ਦੋਸਤੋ, ਧੰਨਵਾਦ, ਮਿਲਦੇ ਆ ਨੈਕਸਟ ਵੀਡੀਓ 'ਚ।